ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ। ਤੇ ਆਪਾਂ ਅੱਜ ਖੜੇ ਆ ਫੇਰ ਕੋਟਕਪੂਰਾ ਦੀ ਮੰਡੀ ਦੇ ਵਿੱਚ। ਕਾਫੀ ਦਿਨ ਹੋ ਗਏ ਵੀਡੀਓ ਬਣਾਈ ਨਹੀਂ, ਟਾਈਮ ਨਹੀਂ ਲੱਗਿਆ ਯਾਰ, ਤੈਨੂੰ ਪਤਾ ਕੰਮ ਦੇ, ਘਰ ਦੇ ਕੰਮ ਵੀ ਜ਼ਰੂਰੀ ਹੁੰਦੇ ਆ। ਤੇ ਆਜੋ ਕਰਾਂ ਦੀ ਅੱਜ ਤਾਜ਼ੇ ਤਾਜ਼ੇ ਰੇਟ ਬਾਈ ਵੇਖੀਏ। ਹੋਰ ਬਾਈ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕੀ ਰੇਟ ਰੂਟ ਚੱਲੀ ਜਾਂਦੇ ਆ ਬਾਈ ਅੱਜ ਫਿਰ?
ਰੇਟ ਬਹੁਤ ਸਸਤੇ ਆ ਹੁਣ ਤਾਂ।
ਹੈਂ, ਜਮਾਂ ਹੀ ਮੰਦੇ ਹੋ ਗਏ। ਤੇ ਆਜੋ ਬਾਈ ਇੱਕ ਪਾਸੇ ਚੱਲੀਏ ਕਰਾਂ ਦੀ, ਇਧਰ ਪੇਠਾ ਜਿਵੇਂ ਪਿਆ ਕੁਆਲਿਟੀ। ਹਾਂ, 20 ਰੁਪਏ ਕਿਲੋ ਜਿਹੜਾ ਬਈ ਆ ਪੇਠਾ ਚੱਲੀ ਜਾਂਦਾ ਸਾਹਮਣੇ, ਤੁਸੀਂ ਕੁਆਲਿਟੀ ਵੇਖ ਲਓ ਜੇ। ਤੇ ਸਿਰਫ ਇੰਨਾ ਮੰਦਾ ਹੈ।
ਆਲੂ 1050।
ਆਹ ਲਸਣ ਬੜਾ ਛੋਟਾ ਛੋਟਾ ਆਇਆ ਬਾਈ, ਹੈ ਇਹ ਕੀ ਰੇਟ ਆ? ਆ ਲਸਣ ਬਾਈ ਜਿਹੜਾ ਛੋਟਾ ਛੋਟਾ ਤੁਸੀਂ ਵੇਖੀਏ ਨਾ ਵੀਡੀਓ 'ਚ, ਇਹਦਾ ਕੀ ਰੇਟ ਹੋਊਗਾ ਲਸਣ ਦਾ ਬਾਈ?
ਕੀ ਰੇਟ ਆ ਪਰਮੀ ਜੀ?
ਲਸਣ ਕੀ ਰੇਟ ਆ ਲਸਣ ਜੀ?
ਆਲੂ 1000 ਦਾ ਕੱਟਾ।
ਕੀ ਵਾਲਾ ਜੀ ਲਸਣ ਆ ਜਮਾ ਬਰੀਕ ਬਰੀਕ, ਕੀ ਰੇਟ ਆ ਬਾਈ ਯਾਰ?
130 35 ਰੁਪਏ ਕਿਲੋ।
ਸਿਰਫ ਹੀ 130 35 ਤੇ 1000 ਦਾ ਗੱਟਾ ਰਹਿ ਗਿਆ ਬਾਈ ਇਹ।
ਆਲੂ ਦਾ।
1100 ਚੱਲੀ ਜਾਂਦਾ ਸੀ ਪਹਿਲਾਂ, 100 ਰੁਪਈਆ 50 ਰੁਪਈਆ ਘਟ ਗਿਆ ਜੀ।
100 ਘਟ ਗਿਆ।
ਤੇ ਬਾਈ ਮੰਦਾ ਹੋਈ ਜਾਂਦਾ ਆਲੂ, ਤੁਸੀਂ ਵੇਖ ਲਓ ਹਿਸਾਬ ਕਿਤਾਬ ਨਹੀਂ ਆ ਮਹੀਨਾ ਤੇਜ਼ ਹੁੰਦਾ ਹੁੰਦਾ। ਇਸ ਟਾਈਮ ਜਿਹੜਾ 50 100 ਰੁਪਈਆ ਜਿਹੜਾ ਆਲੂ ਮੰਦਾ ਹੋਈ ਜਾਂਦਾ ਹਨਾ ਬਾਈ।
ਅੱਗੇ ਨਾਲੋਂ ਮੰਦਾ ਹੋਇਆ ਪਿਆ।
ਤੇ ਬਾਕੀ ਜਿਹੜਾ ਪੇਠਾ ਤੇ ਆਲੂ ਦੀ ਗੱਲ ਕਰੀਏ ਤੇ ਜਿਹੜੇ ਚਿੱਬੜ ਪਏ ਆ ਬਾਈ ਹਣੀ, ਚਿੱਬੜ ਪਾਈ ਜਾਂਦੇ ਤੇ ਟੋਕਰੀਆਂ 'ਚ ਆ 30 ਰੁਪਈਏ ਕਿਲੋ ਬਾਈ। ਹੈਂ, ਕੀ ਹਾਲ ਭਰਾ ਹੋ, ਠੀਕ ਆ?
ਠੀਕ ਆ ਜੀ।
ਇਹ ਕੀ ਰੇਟ ਆ ਬਾਈ ਚਿੱਬੜਾ ਵਾਲੇ?
ਇਹ 40 ਰੁਪਏ।
ਇਹ 30 ਰੁਪਈਏ ਕਿਲੋ ਚਿੱਬੜ ਬਾਈ ਜਿਹੜੇ ਚੱਲੀ ਜਾਂਦੇ। ਤੇ ਇਧਰ ਧਾਰੀਆਂ ਵਾਲਾ ਕੱਦੂ ਆ ਗਿਆ, ਛਿੱਪਾਂ ਵਾਲਾ ਕੱਦੂ। ਹੋਰ ਠੀਕ ਆ? ਆ ਕੀ ਰੇਟ ਲਾਇਆ ਬਾਈ? ਕੀ ਵਾਲਾ ਕੀ ਰੇਟ ਵਿੱਚ ਆ ਬਾਈ ਇਹ ਸੌਦਾ?
ਸੌਦਾ ਤਾਂ ਮੰਦਾ ਹੀ ਹੈ।
ਕੀ ਰੇਟ ਦਾ ਵੀ ਆਹ ਛਿੰਬ ਵਾਲਾ ਕੱਦੂ?
ਇਹ 15।
ਆਹ 15 ਰੁਪਈਏ ਬਾਈ ਚੱਲੀ ਜਾਂਦੇ। ਤੇ ਆਹ ਬਾਈ?
ਇਹ 10।
ਇਹ 10 ਰੁਪਏ ਸਿਰਫ ਯਾਰ। ਆਹ ਹਾਲੀ ਤੇ ਨਹੀਂ, ਆਹ ਜਿਹੜੀ ਲਵੀ ਆ ਇਹ ਸਿਰਫ 10 ਰੁਪਈਏ ਬਾਈ।
ਹਾਂ ਹਾਂ, 10।
ਤੋਰੀ ਦਾ ਰੇਟ ਬਹੁਤ ਘਟ ਗਿਆ, 10 ਰੁਪਈਏ ਨੇੜੇ ਤੇੜੇ ਦੀ ਤੋਰੀ ਵਿਕੀ ਜਾਂਦੀ ਆ। ਤੇ ਆ ਬੰਦਾ ਫੜ ਲਿਆ ਇਧਰੋਂ, ਪਰਮਲ ਤੇ ਕੱਦੂ ਲਈ ਫਿਰਦਾ। ਸੌਦਾ ਅੱਜ ਮੰਦਾ ਹੋ ਗਿਆ ਫਿਰ? ਹਾਂ।
ਹਾਂ, ਸੌਦਾ ਪੂਰਾ ਮੰਦਾ ਹੋ ਗਿਆ। ਫਰੀਦਕੋਟ ਜਾ, ਫਰੀਦਕੋਟ ਦੀ ਆ, ਫਰੀਦਕੋਟ ਦੀ ਆ, ਫਰੀਦਕੋਟ।
ਕੀ ਹੈ? ਹਾਂ, ਤੇ ਅੱਜ ਕੋਟਕਪੂਰੇ ਪਹੁੰਚੇ ਆ। ਤੇ ਕੀ ਰੇਟ ਲਾਇਆ ਕੱਦੂ?
ਕੱਦੂ 40 ਵੀ ਹੋਇਆ, ਮੋਦੀ ਨੂੰ ਹੋਇਆ, ਮੋਦੀ ਨੂੰ।
40 ਕਿਹੜੇ ਪਾਸਿਓਂ ਆ ਕੱਦੂ ਹੋ ਗਿਆ? ਓਏ ਗੱਪ ਸਿੱਟੀ ਜਾਂਦਾ, ਸਹੀ ਦੱਸ।
ਇਹ 30 ਰੁਪਏ, 30 ਰੁਪਏ, 30।
30 ਵੀ ਹੈ ਨੀਗਾ,
ਪੁੱਛ 30 ਹੋਇਆ।
20 ਆ। ਬੋਲਦਾ ਨੀ ਆ ਥੋੜ੍ਹਾ।
ਛੱਡ ਜਾ ਓਏ, ਇਹਨੂੰ ਛੱਡ ਗਿਆ ਉਹ ਕੋਈ ਜਣਾ।
ਆ ਬਾਈ ਕੀ ਰੇਟ ਆ ਪਰਮਲ? ਹੈ 20 25 ਬਾ 20 20 25 25 ਰੁਪਈਏ ਬਾਈ ਜਿਹੜਾ ਸੌਦਾ ਚੱਲੀ ਜਾਂਦਾ, ਤੁਹਾਨੂੰ ਦੱਸ ਦਈਏ।
ਪਾਇਆ ਬਾਤ 20 20 25 20। 20 ਰੁਪਏ ਆ।
ਗੱਪ ਮਾਰਨ ਨੂੰ ਭਾਵੇਂ 40 ਮਾਰ ਦਈਏ, ਭਾਵੇਂ 50 ਮਾਰ ਦਈਏ। ਆਹ ਬੰਦਾ ਗੱਪੀ ਇੱਕ ਨੰਬਰ ਦਾ ਆ ਗੱਪੀ।
17 ਕਿਲੋ, 17 ਕਿਲੋ।
ਕਿਵੇਂ ਆਹ ਕੱਦੂ ਕਿਵੇਂ ਲਾਇਆ ਬਾਈ? ਆਹ ਕੱਦੂ ਕਿਵੇਂ?
ਇਹ 30 ਰੁਪਏ।
ਇਹ 30 ਰੁਪਈਏ। ਠੀਕ ਆ, 30 ਰੁਪਈਏ ਨੇੜੇ ਤੇੜੇ ਬਾਈ ਇਹ ਰੇਟ ਚੱਲੀ ਜਾਂਦਾ।
ਕੱਦੂ ਵੇਖ
ਕੱਦੂ ਵੀ ਠੀਕ ਆ ਹਨਾ। ਯਾਰ ਕੱਦੂ ਦਾ ਰੇਟ ਵੱਧ ਗਿਆ ਦਾ ਮਤਲਬ ਅਸੀਂ ਤਾਂ 20 ਰੁਪਈਏ ਤੱਕ ਲਾਈ ਜਾਂਦੇ।
20 ਵਾਲਾ ਉਹ ਦੂਜਾ ਉਹ ਪਿਆ 15 ਰੁਪਏ।
ਠੀਕ ਆ, ਉਹ ਦੂਜਾ ਇਹ 30 ਰੁਪਈਏ ਚੱਲੀ ਜਾਂਦਾ। ਠੀਕ ਆ, ਕੱਦੂ ਦਾ ਰੇਟ ਬਾਈ ਕੁਆਲਿਟੀ ਦੇ ਸਿਰ ਤੇ ਆ।
ਆ ਜਿਵੇਂ ਘੈਂਟ ਕੁਆਲਿਟੀ ਆ ਇਹਦੇ ਯਾਰ, ਘਿਓ ਜਿਹਾ ਨੀ ਜਿਵੇਂ ਲੱਗਦਾ ਤੈਨੂੰ ਚਿਲਕਣਾ ਚਿਲਕਣਾ ਹਨਾ, ਚਿਕਨਾ ਚਿਕਨਾ।
ਜਮਾ ਚਕਮਾ।
ਤੇ ਬਾਈ ਇੱਧਰ ਸੱਦੀ ਜਾਂਦਾ ਤੇ ਬਾਈ ਦੇ ਭਿੰਡੀਆਂ ਦੇ ਰੇਟ। ਹੋਰ ਬਾਈ ਕੀ ਹਾਲ ਆ ਜੀ?
ਠੀਕ ਹੈ, ਸਤਿ ਸ੍ਰੀ ਅਕਾਲ।
ਕਿਵੇਂ ਸਿਹਤ ਵਧੀਆ ਰਹਿੰਦੇ ਆ? ਤੇ ਅੱਜ ਬਾਈ ਸਭ ਦੇ ਮੰਦੇ ਹੋ ਗਏ ਫਿਰ?
ਹਾਂਜੀ ਹਾਂਜੀ। ਮੰਦੇ ਵੀ ਨਹੀਂ, ਤੇਜ਼ੀ ਵੀ ਨਹੀਂ, ਮੀਡੀਅਮ ਆ।
ਤੋਰੀ ਦਾ ਯਾਰ ਜਮਾ ਮੰਦੀ ਹੋ ਗਈ,
ਨਹੀਂ, 35 40 ਵਿਕੀ ਹੈ।
ਵਿਕੀ ਜਾਂਦੀ ਹੈ ਤੇ ਵਿੱਚ 10 12 ਦੀ ਆਵਾਜ਼
ਉਹ 10 12 ਤਾਂ ਇਹੋ ਮੋਟ ਗਿਆ ਹੈ।
ਇਹੋ ਜਿਹੀਆਂ ਹਨਾ, ਚੰਗੀ ਜਿਹੜੀ 30 35 ਹੈਗੀ ਆ।
35 40 ਵੀ ਹੈਗੀ।
ਹਾਂ, ਤੇ ਉਹ ਭਿੰਡੀ ਬਾਈ, ਇਹ ਬਾਈ 25 30 ਰੁਪਏ ਜਿਹੜੀ ਭਿੰਡੀ ਵੇਖੀ ਜਾਂਦੇ ਆ। ਤੇ ਵੈਂਗਣੀ ਬਾਈ, ਵੈਂਗਣੀ ਵੀ ਸਾਹਮਣੇ 25 ਬਾਈ ਤੇ ਮੈਕ ਲਾ ਗਿਆ ਫਿਰ ਨੇੜੋਂ ਕੁਆਲਿਟੀ ਵਿਖਾ ਦੇ ਆ ਬਾਈ। ਜਿਹੜੀ 25 30 ਰੁਪਏ ਜਿਹੜੀ ਵੈਂਗਣੀ ਚੱਲੀ ਜਾਂਦੀ ਆ, ਵੀ ਜਿਹੜੇ ਚੂਚੂ ਚੱਲੀ ਜਾਂਦੇ, ਇਹ ਵੀ ਇੰਨੇ ਕੁ ਚੱਲੀ ਜਾਂਦੇ।
ਨਹੀਂ ਨਹੀਂ, ਚੂਚੂ।
ਹੈਂ, ਪੱਕੀ ਗੱਲ ਆ?
ਲੈਣੀ 10 ਰੁਪਏ ਕਿਲੋ ਆ। ਕੀ ਗੱਲ ਆ?
ਇਹ ਬਰੀਕ ਹੈ, ਉਹ ਮੋਟੀ ਤੇ ਚੰਗੀ ਆ, ਜਿਹੜੀ ਚੂ ਚੂ ਹੋਇਆ ਉਹ।
ਠੀਕ ਆ, ਫਰਕ ਹੁੰਦਾ ਕੁਆਲਿਟੀ ਦਾ। ਯਾਨੀ 10 ਤੋਂ ਲੈ ਕੇ ਯਾਰ 25 30 ਤੱਕ ਚੱਲੀ ਜਾਂਦੀ ਕੁਆਲਿਟੀ, 10 ਤੋਂ ਲੈ ਕੇ 25 30 ਤੱਕ ਜਿਹੜੀ ਕੁਆਲਿਟੀ ਚੱਲੀ ਜਾਂਦੀ। ਤੇ ਇੱਧਰ ਬਾਈ ਭਿੰਡੀ, ਤੋਰੀ, ਕੱਦੂ ਸਾਰੇ ਰੇਟ ਗਿਣਾ ਦੇ ਆ ਬਾਈ ਹਣਾ ਨੇ। ਜੋ ਜੋ ਗੁੜ ਪਾਉਂਗੇ ਬਾਈ ਉਹਨਾਂ ਕੁ ਮਿੱਠਾ ਕਿ ਨਹੀਂ ਫਿਰ?
ਇਹ ਜ਼ਰੂਰੀ ਹੈ।
ਹਾਂ, ਪੇਠਾ ਉਹ 20 ਰੁਪਈਏ ਨਾ, 20 ਰੁਪਈਏ ਨੇੜੇ ਤੇੜਾ ਬਾਈ ਪੇਠਾ ਚੱਲੀ ਜਾਂਦਾ। ਤੇ ਹੋਰ ਬਾਈ ਕਿਹੜਾ ਕੰਮ, ਸਿਹਤ ਵਧੀਆ? ਮੌਸਮ ਠੰਡਾ ਹੋ ਗਿਆ ਨਾ?
6 ਮਹੀਨੇ ਕੀ ਗੋਲੀ ਵੱਜੀ ਇਹਨਾਂ ਨੂੰ।
ਇਹ ਵੀ ਠੀਕ ਆ।
ਮਹਿੰਗੀ ਸਬਜ਼ੀ ਲਾਉਂਦੇ ਆ।
ਗੰਢੇ ਇੱਧਰ ਪਏ ਆ ਬਾਈ, ਗੰਢੇ, ਪਿਆਜ਼, ਕੁਆਲਿਟੀ ਵੇਖੋ ਸ਼ਾਨਦਾਰ ਇੱਧਰ। ਅੱਜ ਬਾਈ ਸਬਜ਼ੀਆਂ ਦੇ ਰੇਟ ਜ਼ਿਆਦੇ ਹੋਣਗੇ ਤੇ ਆਪਾਂ ਵੀਡੀਓ ਦੱਸ ਦਈਦਾ ਜਿੱਦਣ ਬਾਈ ਰੇਟ ਫਲਾਂ ਦੇ ਜ਼ਿਆਦੇ ਹੁੰਦੇ ਆ। ਅੱਜ ਰੇਟ ਜ਼ਿਆਦੇ ਸਬਜ਼ੀਆਂ ਦੇ ਹੋਣਗੇ ਬਾਈ। ਆਲੂ, ਗੰਢੇ, ਲਸਣ, ਅਦਰਕ ਸਾਰਾ ਕੁਝ ਬਾਈ ਕੋਲੇ। ਤੇ ਕੀ ਹਾਲ ਭਰਾ, ਹੋਰ ਠੀਕ ਆ ਬਾਈ? ਤੇ ਆਲੂ ਬਾਈ ਉੱਥੇ ਹੀ ਖੜਾ ਕਿ ਕੀ ਹਿਸਾਬ ਆ?
ਆਲੂ ਉੱਥੇ ਹੀ ਹੈ ਜੀ।
ਆਲੂ ਬਾਈ 1000 ਕੁ ਦਾ ਗੱਟਾ ਘਟਿਆ ਨਹੀਂ ਬਾਈ?
ਹਾਂ, 1000। ਨਹੀਂ, ਘਟਿਆ ਵੀ ਨਹੀਂ, ਵਧਿਆ ਵੀ ਨਹੀਂ ਗਾ, ਬਸ ਉੱਥੇ ਜੀ ਆ।
ਵੈਸੇ ਕਹਿੰਦੇ 50 ਰੁਪਈਏ ਪਿੱਛੋਂ ਮੰਦੀ ਆਈ ਆ ਯਾਰ, ਖਬਰ ਹੈਗੀ ਆ ਜਾਨੀ ਹਨਾ, 50 ਰੁਪਈਏ ਮੰਦੀ ਜ਼ਰੂਰ ਆਈ ਹੈ ਬਾਈ, ਤੇ ਪਰ ਐਦੂ ਨਹੀਂ ਜ਼ਿਆਦਾ ਘਟਣਾ ਹੁਣ ਮੇਰੇ ਹਿਸਾਬ।
ਹਾਂ ਵੀਰੇ। ਚੰਗਾ ਆਲੂ ਤਾਂ 1100 ਰੁਪਏ, 1050 ਰੁਪਏ ਹੀ ਆ।
ਠੀਕ ਆ, ਤੇ ਐਦੂ ਮੰਦਾ ਤਾਂ ਨਹੀਂ ਬਾਈ ਹੁਣ ਹੁੰਦਾ ਹਨਾ, ਐਵੇਂ ਆਪਾਂ ਕਹੀ ਜਾਈਏ ਮੰਦਾ ਹੋ ਜਾਊਗਾ।
ਹਾਂ, ਨਹੀਂ, ਇਦੋਂ ਮੰਦਾ।
ਹੁਣ ਇਸ ਟਾਈਮ ਜਿਹੜਾ ਬਾਈ ਮੌਸਮ ਚੱਲੀ ਜਾਂਦਾ, ਕਿਉਂਕਿ ਗਾਂ ਲਾਗਤ ਜ਼ਿਆਦਾ ਵੱਧ ਜਾਣੀ ਆਲੂ ਦੀ, ਹੁਣ ਮੰਦੇ ਹੋਣ ਦੇ ਚਾਂਸ ਘੱਟ ਆ। ਤੇ ਬਾਈ ਤੋਂ ਪਿਆਜ਼ ਦਾ ਰੇਟ ਪੁੱਛੀਏ ਯਾਰ। ਬਾਈ ਪਿਆਜ਼ ਦਾ ਕੀ ਰੇਟ ਆ?
ਪਿਆਜ਼ ਵੀਰੇ ਅੱਜ ਵਿਕਿਆ 47 ਰੁਪਏ, 46 ਤੇ ਇੱਕ 45।
ਸਿੱਧਾ ਹੀ 2 ਰੁਪਈਏ ਫੇਰ ਵੱਧ ਗਿਆ, 47 ਰੁਪਈਏ ਸਿਰੇ ਦੀ ਕੁਆਲਿਟੀ ਜਿਹੜਾ ਨਾਸਕ ਆ ਨਾ, 47 ਰੁਪਈਏ ਜਿਹੜਾ ਬਾਈ ਰੇਟ ਹੋ ਗਿਆ ਪਿਆਜ਼ ਦਾ।
ਹਾਂ ਹਾਂ, ਨਾ
ਅੱਗੇ ਚੱਲੀ ਜਾਂਦਾ ਸੀ 43, 44, 45 ਤੇ 46 ਦੱਸਿਆ ਸੀ ਉਦੋਂ ਬਾਈ ਨੇ, ਫੇਰ 1 ਰੁਪਈਆ ਹੋਰ ਵੱਧ ਗਿਆ, 47 ਰੁਪਈਏ ਜਿਹੜਾ ਪਿਆਜ਼ ਦਾ ਰੇਟ। ਪਿਆਜ਼ ਰੇਟ ਫੜੀ ਜਾਂਦਾ ਪਰ ਵਧੀ ਥੋੜੀ ਥੋੜੀ ਕਰਕੇ ਜਾਂਦਾ ਹਨਾ, ਇੱਕ ਇੱਕ ਦੋ ਦੋ, ਜਿਵੇਂ ਟੀਕਾ ਜਾਂ ਪਿਆਰ ਨਾਲ ਨਹੀਂ ਲਾਉਂਦਾ ਹੁੰਦਾ ਡਾਕਟਰ, ਥੋੜਾ ਥੋੜਾ
ਹੌਲੀ ਹੌਲੀ ਵਧੀਆ। ਕਦੇ ਤੇਜ਼ੀ ਆਉਂਦੀ, ਕਦੇ ਮਾੜਾ ਮੋਟਾ ਮੰਦਾ।
ਉਹ ਠੀਕ ਹੈ, ਪਿਆਰਾ ਵਾ, ਠੀਕ ਹੈ।
ਹਾਂ ਐ ਮਸਲ ਕੇ ਜੇ ਤੇ ਫੇਰ ਲਾ ਦਿੰਦੇ, ਉਹ ਕੰਮ ਜਿਹਾ ਹੋਈ ਜਾਂਦਾ, ਇੱਕੋ ਦਮ ਨਹੀਂ ਰੇਤ ਫੜਦਾ ਕਿਉਂਕਿ ਭੀੜ ਜ਼ਿਆਦੇ ਲੱਗੂਗੀ।
ਉਹ ਕੰਮ ਹੋਈ ਪਿਆਜ਼ ਦਾ ਤਾਂ ਬਾਹਲਾ ਵਧੀ ਜਾਂਦਾ ਯਾਰ।
ਤੇ ਬਾਕੀ ਬਾਈ ਇਸ ਟਾਈਮ 47 ਰੁਪਏ ਪਿਆਜ਼ ਦਾ ਰੇਟ ਆ। ਬਾਈ ਦਾ ਨੰਬਰ ਦੇ ਕਹਿੰਦੇ ਗਰੋਵਰ ਫਰੂਟ ਕੰਪਨੀ ਤੇ ਖੜੇ ਆ, 98152 26103 ਤੇ 98152 09904। ਠੀਕ ਆ ਬਾਈ, ਇਹ ਨੰਬਰ ਆ ਬਾਈ ਦਾ। ਤੇ ਬਾਈ ਆਹ ਕੀ ਰੇਟ ਵੇਚੀ ਜਾਂਦੇ ਚੌਲਾ ਵੀ ਪੁੱਛੀਏ ਬਾਈ। ਬਾਈ ਕੀ ਹਾਲ ਹੈ?
ਠੀਕ ਹੈ ਜੀ।
ਕੀ ਰੇਟ ਵੇਚੀ ਜਾਂਦੇ ਬਾਈ ਚੌਲਾ ਅੱਜ?
ਘਟਾ ਤਾਂ ਹੀ ਰੇਟ ਘਟ ਗਿਆ ਬਾਈ, ਰੇਟ 80 ਰੁਪਏ ਸੀਗਾ ਪਹਿਲਾਂ, 90 ਰੁਪਏ।
ਹੈਂ, ਰੇਟ ਰੂਟ ਵਧਿਆ ਕਿ ਘਟਿਆ ਬਾਈ ਇਹਦਾ? ਅੱਛਾ, ਤੇ ਅੱਜ ਕਿੰਨਾ ਕਿੰਨਾ ਮੰਗੀ ਜਾਂਦੇ ਤੁਸੀਂ
ਅੱਜ ਤਾਂ ਬਹੁਤ ਥੋੜਾ ਹੋ ਗਿਆ, 50 ਰੁਪਏ ਮਸਾਂ ਵਿਕਦਾ।
ਤੇ ਕਿੰਨਾ ਭਰੀ ਜਾਂਦੇ ਆ?
ਬਸ ਇਹ ਲੈ ਜਾਂਦੇ ਆ 55 50 50 50 80 90 90 ਚੱਲੀ ਜਾਂਦਾ।
50 ਰੁਪਏ ਨੇੜੇ ਤੇ ਹਨਾ। ਪਹਿਲਾਂ 80 ਚੱਲੀ ਜਾਂਦਾ ਸੀ ਬਾਈ ਜਾਂਦਾ, ਤੇ ਇਸ ਟਾਈਮ ਜਿਹੜਾ 50 ਰੁਪਏ ਚੌਲਾ ਬਾਈ ਘਟ ਗਿਆ ਚੌਲਾ, ਤੇ 50 ਰੁਪਏ ਨੇੜੇ ਤੇੜੇ ਬਾਈ ਜਿਹੜਾ ਚੌਲਾ ਆ ਗਿਆ। ਤੇ ਆਹ ਬਾਈ ਨੇ ਲਿਆਂਦਾ। ਕਿਹੜਾ ਪਿੰਡ ਆ ਗਿਆ ਬਾਈ ਆਪਣਾ? ਬਰਗਾੜੀ, ਆਪਣੇ ਗਵਾਂਢੀ ਢਲਵਾਂ ਕਲਾਂ ਤੋਂ ਮੈਂ ਤੇ ਬਾਈ ਬਰਗਾੜੀ ਆਪਣੇ ਗਵਾਂਢੀ ਆ ਗਏ। ਠੀਕ ਆ ਭਰਾ, ਹੋਰ ਵਧੀਆ। ਕਿੰਨਾ ਕੁ ਲਾਇਆ ਬਾਈ ਚੌਲਾ?
ਚੌਲਾ ਹੈਗਾ ਬਈ ਆਪਣੇ ਪਿੰਡ 5-4 ਕਿੱਲੇ ਹੈਗੇ ਆ।
5-4 ਕਿੱਲੇ ਹੈਗੇ। ਚੱਲ ਐਤਕੀ ਫੇਰ ਵੀ ਵਧੀਆ ਦੇ ਜੂਗਾ ਮੁਨਾਫਾ ਇਹ, ਕਿ ਨਹੀਂ?
ਠੀਕ ਹੈ,
ਹਾਂ, ਮੁਨਾਫਾ ਵਧੀਆ ਦੇ ਜੂਗਾ ਐਤਕੀ। ਚਲੋ, ਤੇ ਬਾਕੀ ਇਧਰ ਭਿੰਡੀ ਬਾਈ, ਤੇ ਭਿੰਡੀ ਦਾ ਰੇਟ ਆਪਾਂ ਪਤਾ ਕਰ ਹੀ ਲਿਆ, ਚਿੱਬੜਾਂ ਦਾ ਵੀ ਰੇਟ ਪਤਾ ਕਰ ਲਿਆ। ਤੇ ਜਿਹੜਾ ਖੀਰਾ ਰਹਿੰਦਾ ਹੈਗਾ, ਖੀਰਾ ਬਾਈ ਤੋਂ ਪਤਾ ਕਰਕੇ ਆਉਣਾ ਬਾਈ ਕੀ ਰੇਟ ਤੇ ਆ। ਗੋਭੀ ਪਈ ਇਧਰ, ਫੁੱਲ ਗੋਭੀ। ਇਹ ਮੇਰੇ ਹਿਸਾਬ ਨਾਲ ਆ ਗਈ ਬਾਈ ਗੋਭੀ ਹਿਮਾਚਲ ਵਾਲੀ, ਕਿਤੇ ਹਿਮਾਚਲ ਵਾਲੀ ਹੋਊਗੀ ਬਾਈ ਇਹ। ਹਾਂ, ਗੋਭੀ ਇਹ ਹਿਮਾਚਲ ਦੀ। ਹੋਰ ਬਾਈ ਕੀ ਹਾਲ ਚਾਲ ਆ ਜੀ? ਗੋਭੀ ਕੀ ਰੇਟ ਆ ਬਾਈ? ਕਿਹੜਾ ਬੰਦਾ? ਅੱਛਾ ਲੈ ਆੜਤੀਆ ਸਾਹਿਬ ਕੀ ਹਾਲ ਆ?
ਠੀਕ ਹੈ ਵੀਰੇ।
ਠੀਕ ਹੈ, ਕਿਵੇਂ ਸਿਹਤ? ਤੇ ਗੋਭੀ ਬਾਈ ਆਪਣੇ ਹਿਮਾਚਲ ਵਾਲੀ ਆ ਗਈ।
ਗੋਭੀ ਹਿਮਾਚਲ ਵਾਲੀ ਵਿਕੀ 40 ਕੁ ਰੁਪਏ ਕਿਲੋ ਵਿਕੀ, 40 ਨਟ ਵਿਕੀ।
ਇਹ ਕੀ ਰੇਟ ਆ ਬਾਈ? 40 ਕੁ ਰੁਪਈਏ ਨੈਟ ਵਿਕੀ ਆ ਬਾਈ ਇੱਥੇ ਹਨਾ। ਤੇ ਟਮਾਟਰ ਬਾਈ ਕਿੱਥੋਂ ਦਾ ਆ ਗਿਆ?
ਟਮਾਟਰ ਇਹ ਬਰਾਨ ਚੱਲੇ ਜਾਂਦਾ ਨਾਸਕ ਦਾ।
ਨਾਸਕ ਦਾ। ਠੀਕ ਆ। ਇਹ ਕੀ ਰੇਟ ਆ ਬਾਈ?
ਇਹ 28 30 ਨਟ ਵਿਕਿਆ ਅੱਜ।
28-30 ਰੁਪਈਏ ਨੈਟ ਵਿਕਿਆ ਬਾਈ ਇਹ ਜਿਹੜਾ ਕੋਟਕਪੂਰੇ ਮੰਡੀ ਦਾ ਰੇਟ ਤਾਜ਼ਾ ਤਾਜ਼ਾ ਵਿਖਾਈ ਨੇ। ਕੁਆਲਿਟੀ ਬਹੁਤ ਸ਼ਾਨਦਾਰ ਆ ਬਾਈ ਇਹ। ਤੇ ਇੱਕ ਆਪਣਾ ਰਹਿ ਗਿਆ ਜੀ ਖੀਰਾ ਬਾਈ, ਇਹ ਕੀ ਰੇਟ ਆ?
ਚਾਈਨਾ 30 ਰੁਪਏ ਨਟ ਵਿਕਿਆ, ਦੂਜਾ 25 26 ਵਿਕਿਆ।
ਦੂਜਾ 25-26 ਤੇ ਚਣਾ 30 ਰੁਪਈਏ ਨੇੜੇ ਤੇੜੇ ਜਿਹੜਾ ਵਿਕਿਆ। ਨਿੰਬੂ ਬਾਈ, ਨਿੰਬੂ ਰੇਟ ਕੀ ਕਰਦਾ ਯਾਰ?
90 ਰੁਪਏ ਨਟ ਵਿਕਿਆ।
ਇਹ ਘਟਦਾ ਹੀ ਨਹੀਂ ਬਾਈ ਨਿੰਬੂ, ਚਾਰ ਪਾਉਣਾ ਸੀ ਲੋਕਾਂ ਨੇ।
ਹੁਣ ਨਹੀਂ, ਐਤਕੀ ਨਹੀਂ ਪਾਉਂਦੇ ਚਾਰ।
ਐਤਕੀ ਬਾਈ ਚਾਰ ਵਾਲਾ ਹੋਇਆ ਨਹੀਂ ਨਿੰਬੂ ਹਨਾ।
ਓਏ
ਅੱਗੇ 35-40 ਰਹਿ ਜਾਂਦਾ ਹੁੰਦਾ, 30-35, ਐਤਕੀ ਰਿਹਾ ਹੀ ਨਹੀਂ। ਹਾਂ, ਐਤਕੀ ਬਾਈ 80-90 ਰੁਪਈਏ ਜਿਹੜਾ ਨਿੰਬੂ ਚੱਲੀ ਜਾਂਦਾ ਗਾ। ਚਾਰ ਪਾਉਣ ਕਹਿੰਦੇ ਐਤਕੀ ਦੇਣਾ ਨਹੀਂ, ਜਿਹਨੇ ਪਾਉਣਾ ਮਹਿੰਗਾ ਹੀ ਪਾਓ ਬਈ ਚਾਰ। ਤੇ ਕੁਆਲਿਟੀ ਵਧੀਆ ਨਿੰਬੂ ਦੀ। ਤੇ ਬਾਕੀ ਇਧਰ ਹੋ ਗਏ ਬਾਈ ਚੂਚੂ ਹੋ ਗਏ, ਵੈਂਗਣੀ ਹੋ ਗਏ। ਕੀ ਹਾਲ ਆ ਬਾਈ? ਤੇ ਮਟਰ ਹੋ ਗਏ, ਟਮਾਟਰ ਹੋ ਗਏ, ਸਾਰਾ ਕੁਝ ਰੇਟ ਮੇਰੇ ਹਿਸਾਬ ਨਾਲ ਹੋ ਗਏ ਬਾਈ ਇਧਰ। ਹੋਰ ਬਾਈ ਕੀ ਹਾਲ ਆ ਜੀ? ਕਿਵੇਂ ਸੇ? ਵਧੀਆ ਰਹਿੰਦੇ ਆ?
ਹਾਂ ਠੀਕ ਆ ਬਾਈ।
ਚਲੋ ਵਧੀਆ ਹੀ ਚਾਹੀਦਾ। ਇਹ ਆ ਕੀ ਰੇਟ ਵੇ ਕਰੇਲੇ? ਕੀ ਹਾਲ ਆ? 25-30 ਦੇ, 25-30 ਰੁਪਈਏ ਨੇੜੇ ਤੇੜਾ ਬਾਈ ਕਰੇਲਾ ਇੱਥੇ ਫਿਲਹਾਲ ਵਿਕੀ ਜਾਂਦਾ ਮੰਡੀ 'ਚ। ਹਾਂਜੀ, ਆਹ ਕੁਆਲਿਟੀ ਤੇ ਵੇਖ ਲਓ, ਉਹ ਜੀ ਕੁਆਲਿਟੀ ਦੇ ਸਿਰ ਤੇ ਰੇਟ ਲੱਗਣੇ। ਤੇ ਬਾਈਆਂ ਕੋਲੇ ਇਧਰ ਮਟਰ ਆਏ ਆ ਬਾਈ, ਮਟਰਾਂ ਦੀ ਕੁਆਲਿਟੀ ਤੁਹਾਨੂੰ ਸ਼ਾਨਦਾਰ ਵਿਖਾ ਦਿੰਦੇ ਆ। ਇਧਰ ਬਾਈ ਬੈਠਾ, ਆੜ੍ਹਤ ਕੇ ਬੈਠਾ। ਕੀ ਰੇਟ ਬਾਈ? ਤੁਹਾਡਾ ਭਲਾ ਹੋ ਜੇ, ਖਾਣ ਨਹੀਂ ਦੇਣਾ ਕਿਸੇ ਨੂੰ ਹੈ 140 ਤੇ।
ਤੇ ਬਾਹਰ ਬਾਈ ਹੈ ਇਹ ਬਾਈ ਹੋਲ 100 ਰੁਪਈਏ। ਠੀਕ ਆ, 100 ਰੁਪਈਏ ਬਾਈ ਇੱਥੋਂ ਦਾ ਰੇਟ ਆ ਹੋਲਸੇਲ ਦਾ। ਬਾਹਰੋਂ ਤੁਹਾਨੂੰ 140 ਮਿਲਣਗੇ, ਜਿਵੇਂ ਬਾਈ ਆਖੀ ਜਾਂਦਾ 140 ਰੁਪਈਏ ਬਾਹਰਲਾ ਰੇਟ ਆ, ਇਹ ਪਰਚੂਨ ਰੇਟ ਆ ਸੀਗਾ ਹੋਲਸੇਲ ਦਾ ਰੇਟ 100 ਰੁਪਈਏ। ਠੀਕ ਆ। ਤੇ ਆ ਕੀ ਆ ਗਈ ਬਾਈ ਵੈਰਾਈਟੀ ਯਾਰ?
ਇਹ ਚਚੀੜਾ।
ਕੀ ਆਂਦਾ ਬਾਈ ਇਹਨੂੰ?
ਚਚੀੜਾ, ਚਚੀੜਾ।
ਇਹਦਾ ਕੀ ਰੇਟ ਆ ਬਾਈ?
ਇਹ 10-15 ਰੁਪਏ ਵਿਕਦੀ ਹੈ।
ਇਹ ਬਣਦੀ ਬੁਣਦੀ ਕਿਵੇਂ?
ਤੋਰੀਆਂ ਵਾਂਗੂ ਹੀ ਬਣਦੀ ਹੈ।
ਠੀਕ ਆ। ਤਾਂ ਦੂਜਾ ਦੁੱਧ ਪਾ ਕੇ ਵੀ ਬਣ ਜਾਂਦੀ, ਦੁੱਧ ਪਾ ਕੇ ਵੀ ਬਣ ਜਾਂਦੀ ਹੈ ਬਾਈ।
ਹਾਂ, ਦੁੱਧ ਪਾ ਕੇ, ਹਾਂ, ਦੁੱਧ ਪਾ ਕੇ ਬਣ ਜਾਂਦੀ।
ਇਹਦਾ ਚੀੜਾ ਆ ਗਿਆ ਇਹ, ਲੰਮੀ ਤੋਰੀ ਜਾਂਦੇ ਆ ਬਾਈ ਇੱਥੇ ਆਪਣੇ।
ਲੰਮੀ ਤੋਰੀ ਕਹਿੰਦੇ ਆਪਣੇ।
ਹੈ ਕੁਆਲਿਟੀ ਵੇਖ ਲਓ, 15 ਕੁ ਰੁਪਈਏ ਨੇੜੇ ਤੇੜੇ ਜਿਹੜਾ ਬਾਈ ਇਹਦਾ ਰੇਟ ਆ। ਤੁਸੀਂ ਜੇ ਕਿਸੇ ਨੇ ਬਣਾਈ ਆ ਵੀਰ ਭਰਾ ਨੇ, ਕਮੈਂਟ ਜ਼ਰੂਰ ਕਰਿਓ। ਮੈਂ ਤਾਂ ਇੱਥੇ ਅੱਜ ਵੇਖੀ ਆ ਬਾਈ ਚੀਜ਼, ਇੱਕ ਦਿਨ ਪਹਿਲਾਂ ਵੇਖੀ ਸੀ, ਉਦੋਂ ਪੁੱਛਣਾ ਭੁੱਲ ਗਈ। ਅੱਜ ਰੇਟ 15-20 ਰੁਪਈਏ ਜਿਹੜਾ ਇਹਦਾ ਫਿਲਹਾਲ ਹੈਗਾ। ਤੇ ਜੇ ਕੋਈ ਬਣਾਉਂਦਾ ਵੀਰ ਭਰਾ ਜ਼ਰੂਰ ਦੱਸਿਓ। ਬਾਕੀ ਆਪਾਂ ਨੂੰ ਬਾਹਲੀ ਨੌਲੇਜ ਹੈ ਨਹੀਂ ਇਹ ਚੀਜ਼ ਬਾਰੇ, ਇਹਦੇ ਕੋਈ ਫਾਇਦੇ ਜਾਂ ਕੀ ਆ ਹਨਾ। ਤੇ ਬਾਕੀ ਇਧਰ ਗੋਭੀ, ਲਸਣ, ਅਦਰਕ, ਤੇ ਬਾਈਆਂ ਕੋਲੇ ਪੁੱਛੀਏ ਬਈ ਅੱਜ ਲਸਣ ਦਾ ਰੇਟ ਕੀ ਹੋ ਗਿਆ। ਸਿਰੇ ਦੀ ਕੁਆਲਿਟੀ ਲਸਣ ਪਿਆ ਇਧਰ ਬਾਈ ਕੋਲੇ, ਪਰ ਬਾਈ ਕੋਲੇ ਕੁਆਲਿਟੀ ਬਹੁਤ ਸ਼ਾਨਦਾਰ ਹੁੰਦੀ ਇਧਰ ਲਸਣ। ਬਾਈ ਕੀ ਹਾਲ ਆ ਜੀ? ਲਸਣ ਬਾਈ ਕਿੱਥੋਂ ਮੰਗਾਉਂਦੇ? ਚਿੱਟਾ ਚਿੱਟਾ ਕਿੱਥੋਂ ਦਾ ਆ ਗਿਆ ਜੀ?
ਇਹ ਐਮਪੀ ਦਾ।
ਐਮਪੀ ਦਾ ਲਸਣ ਆ ਗਿਆ ਬਾਈ ਇਹ। ਤੇ ਅੱਜ ਆਪਣੇ ਲਸਣ ਦੇ ਰੇਟ ਕਿੰਨੇ ਖੜੇ ਜੀ?
ਇਹ 280 ਰੁਪਏ।
280 ਰੁਪਏ ਨੈਟ ਰੇਟ ਉੱਥੇ ਹੀ ਖੜਾ ਬਾਈ ਵਾਲੇ ਹਨਾ, ਜਮਾ ਬ੍ਰੇਕ ਲੱਗੀ। ਹਫਤਾ ਪਹਿਲਾਂ ਰੇਟ ਪੁੱਛਿਆ ਸੀ ਬਾਈ ਤੋਂ, ਉੱਥੇ ਹੀ ਖੜਾ ਗਾ। ਤੇ 280 ਰੁਪਏ ਜਮਾ ਐਨ ਸ਼ਾਨਦਾਰ ਕੁਆਲਿਟੀ ਜਿਹੜਾ। ਤੇ ਅਦਰਕ ਦਾ ਰੇਟ ਪੁੱਛਦੇ ਬਾਈ ਤੋਂ। ਬਾਈ ਇਹ ਕੀ ਰੇਟ ਆ?
ਇਹ 50 ਰੁਪਏ ਕਿਲੋ।
50 ਰੁਪਏ ਰਹਿ ਗਿਆ ਬਾਈ, 60 ਰੁਪਏ ਚੱਲੀ ਜਾਂਦਾ ਜੀ। ਕੁਆਲਿਟੀ ਬਹੁਤ ਸ਼ਾਨਦਾਰ ਆ। ਕੁਆਲਿਟੀ ਤੁਹਾਡੇ ਕੋਲੇ ਬਹਿਣਾ ਸਿਰਾ ਹੁੰਦੀ ਹੈ ਬਾਈ ਹਨਾ। ਆ ਜਿਵੇਂ ਹੁਣ ਚੀਜ਼ ਵਧੀਆ ਪਈ ਆ ਯਾਰ, ਦੇਖ ਲਓ। ਕੋਈ ਨਵਾਂ ਅਦਰਕ ਜਿਵੇਂ 50 ਕੁ ਰੁਪਈਏ, ਜਿਹੜਾ ਸੁੱਕਾ ਅਦਰਕ ਹੁੰਦਾ ਉਹਦਾ ਬਾਈ ਰੇਟ ਜ਼ਿਆਦਾ ਹੁੰਦਾ ਗਾ। ਤੇ ਬਾਈ ਤੋਂ ਪਿਆਜ਼ ਦੇ ਰੇਟ ਪੁੱਛਦੇ ਵੀ ਅੱਜ ਪਿਆਜ਼ ਦੇ ਰੇਟ ਬਾਈ ਕਿੰਨੇ ਚੱਲੀ ਜਾਂਦੇ। ਬਾਈ ਪਿਆਜ਼ ਕਿੰਨਾ ਕਰਦਾ ਜੀ ਸਿਰੇ ਦਾ ਫੁੱਲ ਕੁਆਲਿਟੀ ਵਾਲਾ ਜੀ?
ਪਿਆਜ਼ ਹੋ ਗਿਆ 48 ਰੁਪਏ, 45 ਤੋਂ 48 ਚੱਕੀ ਜਾਂਦਾ।
48 ਸਿਰੇ ਦਾ ਹੋ ਗਿਆ ਬਾਈ। ਟੀਕਾ ਪਿਆਰ ਜਿਹੇ ਨਾਲ ਲੱਗੀ ਜਾਂਦਾ ਹਨਾ, ਇੱਕ ਇੱਕ ਕਰਕੇ ਹੌਲੀ ਹੌਲੀ ਜੇ, ਇਕੱਠਾ ਨਹੀਂ ਥੋੜਾ ਪੈਂਦਾ 5-7 ਰੁਪਈਏ ਦਾ। ਪਿਆਰ ਜਿਹੇ ਨਾਲ ਜਿਵੇਂ ਡਾਕਟਰ ਕਹਿੰਦਾ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। 48 ਰੁਪਈਏ ਇਸ ਟਾਈਮ ਪਿਆਜ਼ ਹੋ ਗਿਆ ਬਾਈ। 40 ਰੁਪਈਏ ਤੋਂ ਰੁੜਦਾ ਰੁੜਦਾ 41, 42, 43, 44, 45, ਹੌਲੀ ਹੌਲੀ 48 ਰੁਪਈਏ ਤੇ ਆ ਗਿਆ। ਤੇ ਇੱਕ ਦੋ ਦਿਨਾਂ ਨੂੰ ਜਾਣੀ ਅੰਦਰ ਇਹ 50 ਰੁਪਈਏ ਵਿਕਣ ਲੱਗ ਜਾਣਾ, ਤੇ ਬਾਹਰੋਂ ਤੁਹਾਨੂੰ ਮਿਲਣਾ ਇਹ ਘੱਟੋ ਘੱਟ 65-70 ਰੁਪਈਏ ਨੇੜੇ ਤੇੜੇ ਜਿਹੜਾ ਪਿਆਜ਼ ਵਿਕਣ ਲੱਗ ਪੈਣਾ ਬਾਈ। ਤੇ ਬਾਈ ਆਪਣਾ ਨੰਬਰ ਜ਼ਰੂਰ ਦੇ ਦੀ।
98153 60440।
98153 60440।
60440।
ਬਾਕੀ ਬਾਈ ਕੋਲੇ ਮੇਨ ਲਸਣ ਤੇ ਅਦਰਕ ਤੇ ਪਿਆਜ਼ ਹੁੰਦੇ ਆ ਨਾ, ਕਨੈਕਟ ਕਰ ਲਿਓ ਬਾਈ ਦੇ ਨਾਲ ਜਸ ਵੀਰ ਭਰਾਵਾਂ ਲਈ ਚਾਹੀਦੇ ਹੁੰਦੇ। ਠੀਕ ਆ ਬਾਈ ਜੀ, ਓਕੇ ਜੀ, ਮਿਹਰਬਾਨੀ ਜੀ। ਆ ਰਹੇ ਸੀ। ਠੀਕ ਹੈ। ਤੇ ਬਾਈ ਤੋਂ ਰੇਟ ਜਿਹੜੇ ਬਾਈ ਪਤਾ ਕਰ ਲੈ। ਕੀ ਹਾਲ ਆ ਬਾਈ? ਹੋ ਠੀਕ ਆ ਭਰਾ? ਵਧੀਆ। ਬਾਈ ਇਹ ਜਿਹੜਾ ਮਟਰ ਪਾਇਆ ਇਹਨਾਂ ਦਾ ਕੀ ਰੇਟ ਰਹਿੰਦਾ ਜੀ? ਕੱਢੇ ਕਢਾਏ ਆ ਬਾਈ?
ਇਹ ਬਈ 30 ਰੁਪਏ ਦਾ ਪੈਕਟ ਹੈ।
ਆ 30 ਰੁਪਈਏ ਦਾ ਪੈਕਟ ਆ ਬਾਈ ਜਿਹੜਾ ਹਨਾ, ਇੱਕ ਵਾਰੀ ਦੀ ਸਬਜ਼ੀ ਧਰਨੀ ਹੈ ਜੇ ਕਿਸੇ ਵੀਰ ਬਣਾ। ਤੇ ਆਹ ਜਿਹੜਾ ਵੱਡਾ ਆ ਜਾਂਦਾ ਬਾਈ,
ਇਹ 500, 550।
ਇਹ ਹੋਊ 5 ਕਿਲੋ ਹਨਾ?
5 ਕਿਲੋ।
550 ਦੇ ਨੇੜੇ ਤੇੜੇ ਬਾਈ ਜਿਹੜਾ ਇਹ ਆ 5 ਕਿਲੋ। ਤੇ ਆ ਜਿਹੜੇ ਵੀਰ ਭਰਾ ਨੇ ਡੰਗਾ ਵਧੀਆ ਲੈ ਆਂਦਾ, ਨਾ ਕੱਢਣੇ ਨਾ ਕਢਾਉਣੇ ਹਨਾ, ਸਿੱਧਾ ਪੈ ਕੇ।
ਵਧੀਆ ਬੰਦੇ, ਡੰਗਾ ਵਧੀਆ ਲੈ ਜਾਂਦਾ।
ਹੋਰ ਬਾਈ ਕਿਵੇਂ ਸਿਹਤ ਬਾਈ?
ਠੀਕ ਹੈ ਬਾਈ।
ਵਧੀਆ ਜੀ, ਚਲੋ। ਤੇ ਬਾਕੀ ਆਲੂ ਗੰਢੇ ਪਿਆਜ਼ ਦੇ ਰੇਟ ਤਾਂ ਬਾਈ ਹੋ ਹੀ ਗਏ ਆ। ਤੇ ਜਿਹੜੇ ਇੱਧਰ ਮਟਰ ਪਏ ਸੀਗੇ ਉਹ ਵੀ ਰੇਟ ਆਪਾਂ ਪਤਾ ਕਰ ਲਿਆ। ਤੇ ਇਹਦੇ 'ਚ ਸੀਗੇ ਮੇਨ ਅੱਜ ਸਬਜ਼ੀ ਦੇ ਰੇਟ ਬਾਈ, ਜਿਹੜੇ ਸਬਜ਼ੀ ਦੇ ਰੇਟ ਸਾਰੇ ਆਪਾਂ ਗਿਣਾਤੇ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੱਲ੍ਹ ਨੂੰ ਜਾਣੀ ਫਲਾਂ ਦੇ ਰੇਟ ਤਾਜ਼ੇ ਤਾਜ਼ੇ ਲੈ ਕੇ ਆਵਾਂਗੇ ਬਾਈ। ਫਲਾਂ ਦੇ ਰੇਟ ਨੂੰ ਤੁਸੀਂ ਜ਼ਰੂਰ ਪਿਆਰ ਦਿੰਦੇ ਰਹਿੰਦੇ ਆ ਬਹੁਤ ਵੀ। ਹਾਂ ਬਾਈ, ਫਲਾਂ ਦੇ ਰੇਟ ਵਿਖਾਉਂਦਾ ਰਹਿੰਦਾ ਮੁੰਡਾ। ਤੇ ਫਲਾਂ ਦੇ ਰੇਟ ਅੱਜ ਸੀਗੇ, ਸਬਜ਼ੀ ਦੇ ਰੇਟ, ਮਿਰਚਾਂ ਹਰੀਆਂ ਦੇ ਰੇਟ ਰਹਿ ਗਏ ਆ ਬਾਈ। ਹਰੀਆਂ ਮਿਰਚਾਂ ਦੇ ਰੇਟ ਪਤਾ ਕਰਕੇ ਆਉਂਦੇ ਵੀ ਕੀ ਚੱਲੀ ਜਾਂਦੇ ਆ। ਜੋ ਇੱਧਰ ਆਲੂ ਤੇ ਇੱਧਰ ਤਾਂ ਉਹੀ ਚੀਜ਼ ਪਈ ਆ ਬਾਈ ਹਨਾ। ਹਰੀਆਂ ਮਿਰਚਾਂ ਪੁੱਛਦੇ ਆ ਬਾਈ ਤੋਂ ਵੀ ਜਿਹੜੀਆਂ ਹਰੀਆਂ ਮਿਰਚਾਂ ਬਾਈ ਕੀ ਰੇਟ ਵਿਕੀਆਂ, ਤੇ ਜਿਹੜੀਆਂ ਹਿਮਾਚਲੀ ਗਾਜਰਾਂ ਆਈਆਂ ਬਾਈ ਉਹਨਾਂ ਦਾ ਕੀ ਰੇਟ ਚੱਲੀ ਜਾਂਦਾ ਗਾ। ਤੇ ਧਨੀਆ ਪੁੱਛਦੇ ਆ ਬਾਈਆਂ ਤੋਂ, ਤੇ ਚੁਕੰਦਰ ਬਾਈਆਂ ਕੋਲੇ ਵੱਖਰੀਆਂ ਜਿਹੀਆਂ ਵਰਾਇਟੀਆਂ ਹੁੰਦੀਆਂ, ਤਾਂ ਫੇਰ ਗੇੜਾ ਮਾਰਿਆ ਬਾਈਆਂ ਕੋਲੇ। ਬਾਈ ਇਹ ਖੁੰਬਾਂ ਦਾ ਰੇਟ ਅੱਜ ਕੀ ਹੋ ਗਿਆ? ਆ ਬਾਈ 180 ਹੋ ਗਈਆਂ ਜਿਹੜੀਆਂ ਪਹਿਲਾਂ 150 ਚੱਲੀ ਜਾਂਦੀਆਂ ਸੀਗੀਆਂ। ਤੇ ਆ ਬਾਈ ਚੁਕੰਦਰ ਕੀ ਰੇਟ ਹੋ ਗਈ? 30 ਰੁਪਏ ਕਿਲੋ ਬਾਈ ਜਿਹੜਾ ਇਹ ਹੋ ਗਿਆ। ਹਿਮਾਚਲੀ ਗਾਜਰ ਵੀ 30 ਰੁਪਏ ਨੇੜੇ ਤੇੜੇ ਹੋਊਗੀ ਬਾਈ। ਪਤਾ ਨਹੀਂ ਵੀ ਬਈ ਆਹ ਗਾਜਰ ਕੱਟ ਗਈ, ਇਹ 25 ਰਹਿ ਗਈ ਬਾਈ, 30 ਸੀਗੀ ਪਹਿਲਾਂ। ਤੇ ਆਹ ਬਾਈ ਪੂਤਨਾ ਇਹ 30 ਰੁਪਏ ਦੀ ਗੁੱਟੀ ਬਾਈ ਜਿਹੜੀ ਵਧੀਆ ਕੁਆਲਿਟੀ। ਧਨੀਆ ਨਹੀਂ ਆਇਆ ਜੀ? ਧਨੀਆ ਨਹੀਂ ਆਇਆ ਬਾਈ ਕੋਲੇ ਹੁੰਦਾ ਵਾ। ਹਰੀਆਂ ਮਿਰਚਾਂ ਹੀ ਉਹ 40 ਰੁਪਏ ਕਿਲੋ ਹੋਊਗੀਆਂ ਬਾਈ ਜਿਹੜੀਆਂ ਆਹ ਹਰੀਆਂ ਮਿਰਚਾਂ ਜਿਹੜੀਆਂ 40 ਰੁਪਏ ਕਿਲੋ ਜਿਹੜੀਆਂ ਬਾਈ ਚੱਲੀ ਜਾਂਦੀਆਂ। ਕੁਆਲਿਟੀ ਵੇਲੋ ਸ਼ਾਨਦਾਰ, ਇੱਧਰ ਨਜ਼ਾਰੇ ਵੱਜੇ ਪਏ ਆ। ਤੇ ਬਾਈ ਦੇ ਖੜੇ ਨੈਸ਼ਨਲ ਫਰੂਟ ਕੰਪਨੀ, ਨਵੀਂ ਸਬਜ਼ੀ ਮੰਡੀ, 9855500739, 9855500739 ਨੰਬਰ ਬਾਈ ਜੀ ਨੋਟ ਕਰ ਲਿਆ ਕਰੋ ਜੀ। ਕਈ ਵਾਰੀ ਚੀਜ਼ ਚਾਹੀਦੀ ਹੁੰਦੀ ਹੈ, ਵੈਰਾਈਟੀ ਚਾਹੀਦੀ ਹੁੰਦੀ ਹੈ। ਚੁਕੰਦਰ ਹੋ ਗਏ, ਪੂਤਨਾ ਹੋ ਗਿਆ, ਸਾਰੀਆਂ ਵੈਰਾਈਟੀਆਂ ਜਿਹੜੀਆਂ ਆਲ ਓਵਰ ਟੋਟਲ ਹੋ ਗਈਆਂ ਬਾਈ। ਤੇ ਕੱਲ੍ਹ ਨੂੰ ਮਿੱਤਰੋ ਫਲਾਂ ਦੇ ਰੇਟ ਗਿਣਾਵਾਂਗੇ ਆਪਾਂ। ਤੇ ਅੱਜ ਸੀਗੇ ਤਾਜ਼ੇ ਤਾਜ਼ੇ ਸਬਜ਼ੀ ਦੇ ਰੇਟ। ਜੇ ਕੋਈ ਕਈ ਵਾਰੀ ਸਬਜ਼ੀ ਦੇ ਰੇਟ ਰਹਿ ਜਾਂਦੇ, ਕਈ ਵਾਰੀ ਆਪਣਾ ਚੇਤਾ ਭੁੱਲ ਜਾਂਦਾ ਪੁੱਛਣ ਦਾ ਵੈਰਾਈਟੀ, ਤੇ ਕਮੈਂਟ 'ਚ ਦੱਸ ਦਿਆ ਕਰੋ ਯਾਰ ਫਲਾਨੀ ਵੈਰਾਈਟੀ ਰਹਿ ਗਈ ਆ ਬਾਈ। ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਰੋ। ਕੱਲ੍ਹ ਨੂੰ ਲੈ ਕੇ ਮਿਲਦੇ ਆ ਫਿਰ ਫਲਾਂ ਦੇ ਰੇਟਾਂ ਦੇ ਨਾਲ। ਸਬਜ਼ੀ ਦੇ ਰੇਟ ਵਿੱਚ ਹੋਣਗੇ ਹੀ ਹੋਣਗੇ, ਕੱਲ੍ਹ ਨੂੰ ਨਾਲ ਫਲਾਂ ਦੇ ਰੇਟ ਵੀ ਬਾਈ ਜੀ ਹੋਣਗੇ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜ਼ਰੂਰ ਕਰ ਦਿਆ ਕਰੋ ਜੀ।